Sahib ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸਥਾਨ ਅਬਚਲ ਨਗਰ ਨੰਦੇੜ, ਸੱਚਖੰਡ ਸ੍ਰੀ Hazoor Sahib ਦੇ ਸਾਹਮਣੇ ਚੁਗਦੇ ਚੋਗਾ। ਆਦੇਸ਼ ਕੀਤਾ ਸੰਗਤਾਂ ਨੂੰ ਕਿ ਭਾਈ ਤੁਹਾਡੇ ਅਸੀਂ ਸਦਾ ਹੀ ਹਜ਼ੂਰ ਰਵਾਂਗੇ, ਤਾਂ ਹੀ ਇਹਦਾ ਨਾਮ ਸ੍ਰੀ Hazoor Sahib ਪਿਆ। ਵਾਹ ਜੀ। ਧੰਨ ਧੰਨ Sahib ਸ੍ਰੀ ਗੁਰੂ ਗੋਬਿੰਦ ਸਿੰਘ। ਜੈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਲੰਗਰ Sahib ਦੇ ਨਾਲ ਹੀ ਗੋਦਾਵਰੀ ਨਦੀ ਦੇ ਕਿਨਾਰੇ ਗੁਰਦੁਆਰਾ ਭਜਨਗੜ੍ਹ Sahib. ਤੇ ਸਾਹਮਣੇ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਹੈ ਜੀ ਬੁੰਗਾ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਤਖਤ ਸ੍ਰੀ Hazoor Sahib ਦੀ ਸੇਵਾ ਕਰਵਾਈ ਤੇ ਇੱਥੇ ਸੇਵਾਦਾਰ ਆ ਕੇ ਰੁਕੇ ਸੀ, ਇਹ ਬੁੰਗਾ ਹੈ। ਤੇ ਉਸ ਤੋਂ ਬਾਅਦ ਮਸਤੂਆਣੇ ਵਾਲੇ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਨੇ ਆ ਕੇ ਇੱਥੇ ਭਜਨ ਬੰਦਗੀ ਕੀਤੀ ਗੋਦਾਵਰੀ ਦੇ ਕਿਨਾਰੇ ਤੇ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਪ੍ਰਾਪਤ ਕੀਤੇ। ਇੱਧਰ ਸਰਾਂ ਬਣੀ ਵੀ ਹੈ ਤੇ ਆਹ ਝੂਲਦਾ ਨਿਸ਼ਾਨ Sahib ਗੁਰਦੁਆਰਾ ਭਜਨਗੜ੍ਹ ਦੇ ਕੋਲੇ। ਤੇ ਸਾਹਮਣੇ ਪਿਆ ਇੱਕ ਕੜਾਹਾ, ਬਹੁਤ ਵੱਡਾ ਕੜਾਹਾ। ਕਿਆ ਬਾਤ ਹੈ, ਕੜਾਹ ਦੇਖੋ ਬਈ। ਸੋ ਇਹ ਬੁੰਗਾ ਹੁਣ ਪੁਰਾਤਨ ਹੈ ਤੇ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਤੇ ਆਲੇ ਉਵੇਂ ਹੀ ਜਿਵੇਂ ਆਪਣੇ ਪੁਰਾਣੇ ਘਰਾਂ ਦੇ ਵਿੱਚ ਛੱਡੇ ਜਾਂਦੇ ਸੀਗੇ। ਕਿਆ ਉੱਪਰ ਛੱਤ ਦੀ ਟੀਨ ਦੀ ਆ ਹੁਣ ਤਾਂ, ਪਹਿਲਾਂ ਦੂਜੀ ਹੋਣੀ ਆ।
ਦੋ ਮੰਜ਼ਿਲਾ ਬੁੰਗਾ ਹੈ। ਉਹ ਸਪੋਰਟ ਲਾਈ ਵੀ ਹੈ, ਡਿੱਗ ਰਹੀ ਹੈ ਇਮਾਰਤ ਇਹ। ਇੱਧਰ ਗੁਰਦੁਆਰਾ ਬਾਬਾ ਨਿਧਾਨ ਸਿੰਘ, ਜਿਹਨੂੰ ਗੁਰਦੁਆਰਾ ਲੰਗਰ Sahib ਵੀ ਕਹਿੰਦੇ ਆ। ਅੱਗੇ ਟਕਸਾਲੀ ਗਾਤਰਾ ਪਾਇਆ।
ਹਾਂ।
ਬਾਬਾ ਬਣਾਈ ਜਾਂਦਾ ਉਹਦੀ ਗੱਡੀ।
ਬਾਬਾ ਦੇਖ।
ਜੀਪਾ।
ਨਹੀਂ, ਪਾਸੇ ਨਾਲ ਚੱਲਣਗੇ ਸਾਡੇ ਨਾਲ।
ਬਾਬਾ ਉਹਨੂੰ ਕਹੇ ਤੂੰ ਪਾਸੇ ਨਹੀਂ ਕਰਨਾ, ਇਹਨੂੰ ਕਹਿ ਦੇਗਾ ਜੋ ਕੋਈ ਆ ਗਿਆ ਚੀਜ਼। ਆ ਮਗਰ ਆ ਮੈਂ ਤੇਰੇ।
ਹਾਂ, ਮਗਰ ਆ। ਬਾਬਾ, ਪਾਸੇ ਨਾ ਕਰੀ, ਜੇ ਕੋਈ ਮੂਹਰੋਂ ਆ ਗਿਆ ਆਪੇ ਮਗਰ ਆ, ਮੈਂ ਤੇਰੇ ਆਪੇ ਕਰਾਉਂ ਪਾਸੇ।
ਕਹਿ ਕੇ ਆਵਾਂ।
ਤੂੰ ਚੱਲ।
ਤੂੰ ਚੱਲ।
ਬਾਬਾ ਵੀ ਆਪਦੀ ਆ, ਐਂ ਦੇਖ ਕੋਈ ਚਲਾਉਣ ਵਾਲਾ ਹੈ ਨਹੀਂ ਆਸੇ ਪਾਸੇ, ਚੱਲੇ ਆ ਆਪ।
ਕੀ ਬਾਤ ਹੈ ਯਾਰ।
ਹਾਂ।
ਦਮਾਲਾ ਹੀ ਬੜਾ ਸ਼ੌਕੀਨ ਬੰਦਾ ਯਾਰ। ਬਾਬੇ ਡਰਦਾ ਕਿਉਂ ਪਟਾਕੇ ਤੋਂ ਯਾਰ? ਬਾਬੇ ਕੋ ਪਟਾਕੇ ਤੋਂ ਡਰਦਾ ਯਾਰ।
ਕੁਝ ਨਹੀਂ ਹੁੰਦਾ।
ਆ ਖਾਲ।
ਤੇਰੇ ਮਗਰ ਮਗਰ ਵੀ ਤੂੰ ਬੈਠਾ ਬਈ, ਧੱਕਾ ਲਾਵਾਂਗੇ, ਬਹਿ ਜਾ ਤੂੰ।
ਉਹ ਸੈੱਲ ਤਾਂ ਨਹੀਂ ਬਚ ਗਏ ਤੇ ਸੈੱਲ ਮੁੱਕ ਗਏ ਮੈਨੂੰ ਤਾਂ ਲੱਗਦਾ।
ਉਸੇ ਮੁੱਕ ਗਿਆ ਭਲਾ ਜੀ, ਹੋਰ ਸੜਕ ਦੇ ਮਾਰੇ ਤਾਂ
ਜੀ ਬਾਬਾ ਜੀ। ਉੱਚੀ ਬੋਲੋ। ਉਹ ਘੱਟ ਸੁਣਦਾ। ਲਓ ਜੀ।
ਏਜੰਸੀ ਵੀ ਦੇਖ ਲੈਣਾ।
ਏਜੰਸੀ ਨੇੜੇ ਹੀ ਇੱਥੋਂ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ Hazoor Sahib ਦੇ ਦਿਨ ਹੈਗਾ ਤੀਜਾ, ਕਿਉਂਕਿ ਪਰਸੋਂ ਪਹੁੰਚ ਗਏ ਸੀ ਆਪਾਂ। ਤੇ ਪਰਸੋਂ ਪਹੁੰਚਣ ਤੋਂ ਬਾਅਦ ਆਪਾਂ ਟਿਕਾਣੇ ਕੀਤੇ ਇੱਥੇ ਨਿਵਾਸ ਸਥਾਨ ਦੇ ਵਿੱਚ। ਇਹ ਸਰਾਂ ਬਣੀ ਵੀ ਹੈ, ਸਾਹਮਣੇ ਗੁਰਦੁਆਰਾ Sahib ਬਣਿਆ ਹੋਇਆ, ਗੁਰਦੁਆਰਾ ਲੰਗਰ Sahib. ਤੇ ਹੁਣ ਅਸੀਂ ਚੱਲੇ ਹੈਗੇ ਹਾਂ ਗੁਰਦੁਆਰਾ ਸ਼ਿਕਾਰ ਘਾਟ, ਗੁਰਦੁਆਰਾ ਮਾਲ ਟੇਕੜੀ ਤੇ ਗੁਰਦੁਆਰਾ ਮਾਤਾ Sahib ਦੇਵਾਂ। ਇਹ ਗੁਰਦੁਆਰਿਆਂ ਦੇ ਆਪਾਂ ਦਰਸ਼ਨ ਕਰਾਂਗੇ, ਲੋਕਲ ਗੁਰਦੁਆਰੇ ਇਹ, ਠੀਕ ਹੈ। ਇੱਥੇ ਹਜ਼ੂਰ, ਹਾਂ, ਸ਼ਿਕਾਰ ਘਾਟ ਇੱਥੋਂ ਲਗਭਗ 12 ਕਿਲੋਮੀਟਰ ਪੈ ਜਾਂਦਾ, ਹੋ ਸਕਦਾ 6 ਕਿਲੋਮੀਟਰ ਹੀ ਹੋਵੇ ਜਾਣ ਆਉਣ, 12 ਕਹਿੰਦੇ ਹੁਣ ਇਹ।
ਸ਼ਿਕਾਰ ਘਾਟ ਇੱਥੋਂ ਆਪਣੇ 10 ਕਿਲੋਮੀਟਰ।
ਤੇ
ਹਾਂ ਬਾਬਾ,
ਇਹ ਗੁਰਦੁਆਰਾ Sahib ਦਰਸ਼ਨ ਮੇਲੇ ਕਰਨ ਤੋਂ ਬਾਅਦ ਫਿਰ ਆਪਾਂ ਸ਼ਾਮ ਨੂੰ ਜਿਹੜਾ ਹੈਗਾ ਗੋਦਾਵਰੀ ਨਦੀ ਦੇ ਕੰਢੇ, ਤੇ ਉਸ ਤੋਂ ਬਾਅਦ ਸੱਚਖੰਡ Hazoor Sahib ਦੇ ਵਿੱਚ ਜਿਹੜੀਆਂ ਸ਼ਹੀਦੀ ਦੇਗਾਂ ਦੇ ਪਹਿਰੇ ਲੱਗਦੇ ਆ, ਉਹਨਾਂ ਕੋਲੇ ਚੱਲਾਂਗੇ। ਠੀਕ ਆ ਬਾਜੀ, ਸ਼ਹੀਦੀ ਦੇਗਾਂ ਦੇ ਪਹਿਰੇ ਲਾਉਣੇ ਆ,
7 ਵਜੇ ਨਾ।
ਸੱਤ।
ਠੀਕ ਹੈ। ਕੱਢ ਲਿਆ ਤੁਸੀਂ ਲੋਕੇਸ਼ਨ?
ਹੂੰ ਤੇ
ਗੁਰਦੁਆਰਾ ਸ਼ਿਕਾਰ ਘਾਟ, ਸ਼ਿਕਾਰ ਘਾਟ ਜੀ ਬਾਬਾ ਜੀ, ਗੁਰਦੁਆਰਾ ਸ਼ਿਕਾਰ ਘਾਟ,
ਆਹ ਤੇ ਨਹੀਂ ਨਾ ਘਟਦਾ।
ਨਗੀਨਾ ਘਾਟ ਨਹੀਂ, ਸ਼ਿਕਾਰ ਘਾਟ।
ਬਾਬਾ ਊਂ ਉਸੇ ਰੋਡ ਤੇ ਜਾਣਗੇ, ਇੱਕ ਰੋਡ ਇਹ ਸਾਰਾ ਇੱਕ ਰੋਡ ਹੀ ਜਾਊਗਾ ਉਹ ਗਾਂ ਤੱਕ।
ਦਰਬਾਰ Sahib ਤੋਂ ਤਕਰੀਬਨ 1 ਕਿਲੋਮੀਟਰ ਦੂਰ ਗੁਰਦੁਆਰਾ ਬਾਉਲੀ ਦਮਦਮਾ Sahib, ਇੱਕ ਇਤਿਹਾਸਕ ਖੂਹ ਹੈ, ਬਾਉਲੀ ਹੈ, ਜਿਹੜੀ ਪੁਰਾਤਨ ਸਮੇਂ ਤੋਂ ਇੱਥੇ ਮੌਜੂਦ ਹੈ। ਉਦੋਂ ਨੂੰ ਚੱਲੇ ਆਪਾਂ ਦੇਖਣ ਬਾਉਲੀ Sahib.
ਉਧਰ ਘੋੜਿਆਂ ਦਾ ਅਸਤਬਲ ਹੈ ਬਾਬਾ।
ਸਾਹਮਣੇ ਬਾਬਿਆਂ ਦੇ ਜਿਹੜੇ ਹੈਗੇ ਆ ਦਸਵੇਂ ਪਾਤਸ਼ਾਹ ਦੇ ਗੱਦੀ ਨਸ਼ੀਨ ਜਿਹੜੇ ਘੋੜੇ ਆ, ਉਹਨਾਂ ਦਾ ਅਸਤਬਲ ਹੈ। ਉਹ ਉੱਥੇ ਖੂਹ ਹੈ ਜੀ, ਉਹ ਸੀ ਉਹ ਇਤਿਹਾਸਕ ਖੂਹ ਜਿਹੜਾ ਗੁਰੂ Sahib ਦੇ ਸਮੇਂ ਤੋਂ ਮੌਜੂਦ ਹੈ। ਕਿਆ ਬਾਤ। ਤੇ ਅੱਜ ਵੀ ਇਸ ਖੂਹ ਦਾ ਜਿਹੜਾ ਪਾਣੀ ਆ ਉਹ ਵਰਤਿਆ ਜਾ ਰਿਹਾ। ਮੋਟਰਾਂ ਲੱਗੀਆਂ ਹੋਈਆਂ ਬਾਈ, ਹਨਾ, ਉਹਦਾ ਪਾਣੀ ਵਰਤਦੇ ਅੱਜ ਵੀ।
ਬਾਬਾ ਨਾਲੇ ਢੱਕ ਕੇ ਨਹੀਂ ਰੱਖੀ ਇਹਨਾਂ ਨੇ, ਉਵੇਂ ਪਈ ਹੈ।
ਹਾਂ, ਕਿਆ ਬਾਤ ਹੈ।
ਨਹੀਂ ਤਾਂ ਆਪਾਂ ਢੱਕਤੀਆਂ ਨਾ ਹੁਣ, ਐਂ ਖੁੱਲੇ ਦਰਸ਼ਨ ਕਿੱਥੇ ਮਿਲਦੇ ਹੁਣ ਬਾਬਾ ਜੀ?
ਨਹੀਂ ਮਿਲਦੇ, ਨਹੀਂ ਮਿਲਦੇ ਖੁੱਲ੍ਹੇ ਦਰਸ਼ਨ ਦੀਦਾਰੇ ਕਿੱਥੇ ਹੁੰਦੇ ਆ? ਉਹ ਵੇਖੋ, ਉਹ ਵੀ ਲੱਗੀਆਂ ਹੋਈਆਂ ਉਹ ਪੌਣੀਆਂ, ਹਨਾ ਬਾਈ।
ਹਾਂ ਹਾਂਜੀ,
ਖੁੱਲ੍ਹੇ ਦਰਸ਼ਨ ਦੀਦਾਰੇ ਮੈਂ ਕਿਹਾ ਘੱਟ ਹੀ ਮਿਲਦੇ ਆ ਖੂਹਾਂ ਦੇ ਅੱਜ ਕੱਲ੍ਹ।
ਉਹ ਦੇਖ, ਉਹ ਦੇਖੀ ਖੂਹ ਦਾ ਉਹ ਕੱਛੂ ਕੰਮਾ ਫਿਰਦਾ ਬਾਬਾ।
ਕੱਚੂ ਗੁੰਮਾ
ਇੰਨਾ ਕੀ ਡੂੰਘਾਈ ਕੀ ਪਤਾ ਕਿੰਨੀ ਕੁ ਹੋਊਗੀ ਹਨਾ।
ਬਹੁਤ ਹੋ ਗਈ ਬਾਬਾ ਜੀ। ਇੱਧਰ ਉਹ ਵੀ ਹੈਗੀ ਆ ਸਟੇਜ ਜੀ ਲਾਈ ਵੀ ਨਾ,
ਇਹ ਵੀ ਪੱਥਰ ਗਾਂਹ ਜੂਨੀ ਪਿਆ ਬਾਬਾ।
ਕਿਆ ਬਾਤ ਹੈ। ਉਹ ਆ ਗਿਆ ਕੱਛੂ ਗੁੰਮਾ ਬਾਹਰ,
ਹਾਂ, ਪੱਥਰ ਗਾਂਹ ਜੂਨੀ ਪਿਆ।
ਟੋਟਾਇਜ਼।
ਇਹਦੇ ਵੀ ਕਦੇ ਵਿੱਚ ਨਿਕਲੂਗਾ ਇਹ ਵੀ ਕਿਤੇ ਨਾ ਕਿਤੇ ਇੱਥੋਂ।
ਹਾਂ, ਇਹ ਵੀ ਮੂਰਤੀ ਹੋਊਗੀ ਬਾਬਾ ਜੀ।
120 ਵਾਲਾ ਇੱਥੇ ਹੀ ਪੈ ਜਾਂਦਾ ਬਾਬਾ, ਇਹ ਤਾਂ ਉਮਰ ਵੀ ਬੜੀ ਲੰਮੀ ਹੈ।
ਕੱਛੂ ਗੁੰਮੇ ਦੇ ਨਾ।
ਹਾਂ,
ਹਾਂ, 120 ਸਾਲ ਯਾਰ, ਕਮਾਲ।
ਮਹਾਰਾਜ ਦੇ ਘੋੜਿਆਂ ਦਾ ਅਸਤਬਲ ਤੇ ਗੱਦੀ ਵਾਲਾ ਘੋੜਾ ਪਾਤਸ਼ਾਹ ਦਸਵੀਂ ਬਾਬਾ ਅਨਮੋਲ ਸਿੰਘ ਜੀ ਨਾਮ ਰੱਖਿਆ ਹੋਇਆ ਘੋੜੇ ਦਾ। ਲਓ ਜੀ, ਹੁਣ ਆਪਾਂ ਦਰਸ਼ਨ ਕਰਾਂਗੇ ਹਾਰਸ ਸਟੇਬਲ ਦੇ। ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ, ਪੰਜ ਪਿਆਰੇ ਸਾਹਿਬਾਨ, ਉਹਨਾਂ ਦੀ ਭਾਈ ਅਗਵਾਈ ਦੇ ਹੇਠ ਇਹ ਜਿਹੜਾ ਹੈਗਾ ਅਸਤਬਲ, ਉਹਦੀ ਦੇਖ ਰੇਖ ਕੀਤੀ ਜਾਂਦੀ ਹੈ। ਕਿਆ ਬਾਤਾਂ ਨੇ। ਵਾਹਿਗੁਰੂ ਵਾਹਿਗੁਰੂ। ਫੜਿਓ ਬਈ, ਤੇ ਦਰਸ਼ਨ ਕਰ ਲਈਏ ਆਪਾਂ। ਜੈ ਮੰਗਲ, ਕਿਆ ਬਾਤ ਹੈ, ਜੈ ਮੰਗਲ ਬਾਬਾ। ਗੁਰਦੁਆਰਾ ਸ਼ਿਕਾਰ ਘਾਟ ਦੇ ਰਸਤੇ 'ਚ ਪੈਂਦਾ ਗੁਰਦੁਆਰਾ ਸੰਗਤ Sahib. ਆ ਜਾਓ ਆਪਾਂ ਦਰਸ਼ਨ ਮੇਲੇ ਕਰਦੇ ਹਾਂ। ਜਿਸ ਪਵਿੱਤਰ ਸਥਾਨ ਦੇ ਦਰਸ਼ਨ ਤੁਸੀਂ ਹੁਣ ਕੀਤੇ ਨੇ, ਉਸ ਦਾ ਨਾਮ ਹੈ ਗੁਰਦੁਆਰਾ ਸੰਗਤ Sahib. ਜਦੋਂ ਇਹ ਬ੍ਰਹਮਪੁਰਾ ਮੁਹੱਲੇ ਦੇ ਵਿੱਚ ਹੈ ਨੰਦੇੜ ਦੇ, ਤੇ ਜਦੋਂ ਗੁਰੂ Sahib ਹੀਰਾ ਘਾਟ ਤੋਂ, ਬਾਮਣਵਾੜਾ ਤੋਂ ਨੰਦੇੜ ਆਏ, ਤਾਂ ਸੰਗਤਾਂ ਨੇ ਜਾਂ ਸਿੱਖਾਂ ਨੇ ਤਨਖਾਹਾਂ ਦੀ ਮੰਗ ਕੀਤੀ ਕਿ ਭਾਈ ਹੁਣ ਅਸੀਂ ਵਾਪਸ ਜਾਣਾ ਹੈਗਾ ਤੇ ਤਨਖਾਹਾਂ ਦਿੱਤੀਆਂ ਜਾਣ। ਤਾਂ ਗੁਰੂ Sahib ਨੇ ਉਸ ਢਾਲ ਦੇ ਨਾਲ ਜਿਹੜੀ ਤੇ ਦਰਸ਼ਨ ਕੀਤੇ ਸੀ, ਉਸ ਢਾਲ ਦੇ ਨਾਲ ਸੰਗਤਾਂ ਨੂੰ ਤਨਖਾਹਾਂ ਵਰਤਾਈਆਂ। ਪੈਦਲਾਂ ਨੂੰ ਇੱਕ ਇੱਕ ਢਾਲ ਤੇ ਘੋੜਸਵਾਰਾਂ ਨੂੰ ਦੋ ਦੋ ਢਾਲ। ਤੇ ਫਿਰ ਉਹ ਜਿਹੜਾ ਖਜ਼ਾਨਾ ਸੀਗਾ ਮਾਲ ਟੇਕੜੀ Sahib ਜਿੱਥੋਂ ਕੱਢਿਆ ਸੀ, ਉੱਥੇ ਹੀ ਫਿਰ ਗੁਪਤ ਖਜ਼ਾਨਾ ਦੱਬ ਦਿੱਤਾ ਗਿਆ। ਸੋ ਇਹਦਾ ਇਤਿਹਾਸ ਆ ਭਾਈ, ਸੰਗਤ ਆਉਣ ਦੇ ਕਰਕੇ ਇਸ ਗੁਰੂ ਘਰ ਦਾ ਨਾਂ ਹੈਗਾ ਗੁਰਦੁਆਰਾ ਸੰਗਤ Sahib.
ਰਹਿ ਗਏ ਥੋੜੇ ਜਿਹੇ। ਲਾ ਦੋ। ਹਾਂ, ਹੋ ਗਿਆ। ਕੀ ਬਾਤ, ਸ਼ੁਕਰੀਆ ਜੀ। ਗੁਰਦੁਆਰਾ ਸ਼ਿਕਾਰ ਘਾਟ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਮੂਲੇ ਖੱਤਰੀ ਦਾ ਉਧਾਰ ਕੀਤਾ ਸੀਗਾ ਇੱਕ ਸਹੇ ਦਾ ਸ਼ਿਕਾਰ ਕਰਕੇ। ਗੁਰਦੁਆਰਾ ਮਾਤਾ Sahib ਦੇਵਾਂ ਜੀ, ਖਾਲਸੇ ਦੇ ਮਾਤਾ, ਮਾਤਾ Sahib ਕੌਰ, ਉਹਨਾਂ ਦਾ ਦਰਸ਼ਨ ਸਥਾਨ ਤੇ ਇਹ ਸਥਾਨ ਦੇ ਦਰਸ਼ਨ ਕਰਦੇ ਹੁਣ ਚੱਲਦੇ ਹਾਂ ਅੰਦਰ ਨੂੰ। ਵਾਹ ਜੀ ਵਾਹ, ਕਿਆ ਬਾਤਾਂ ਹੀ ਆ। ਲੈ ਬਈ, ਇਮਲੀ ਦਾ ਪਹਿਰਾ ਕਰਾਂਗੇ, ਇਮਲੀ ਦਾ, ਇਮਲੀ
30 ਰੁਪਏ ਦੇ ਦਿਓ, 30 ਰੁਪਏ।
ਕਿਆ ਬਾਤ, ਲਓ ਖਾਲਸਾ ਜੀ,
30 ਰੁਪਏ ਦੀ।
ਨਹੀਂ ਭਾਈ, ਨਹੀਂ ਬਾਬਾ, ਨਹੀਂ।
ਇਮਲੀ ਛਕੋਗੇ? ਗੋਡੇ ਦਰਦ ਦਾ ਤੇਲ ਵੇਚਿਆ ਜਾ ਰਿਹਾ। ਲੈ ਬਈ, ਗੋਡਿਆਂ ਦੇ ਦਰਦ ਦਾ ਤੇਲ ਵੇਚਿਆ ਜਾ ਰਿਹਾ।
मालिश करो।
ਸਹੀ ਹੈ।
ਆ ਲੂਣ ਡਾਲਤਾ ਮੈਂ।
कंजूसी कर रहे, कंजूसी वो
ਨਹੀਂ, ਲੂਣ ਹੈ।
कंजूसी मत करो।
ਦਰਦ ਤਾਂ ਪੁੱਛ ਲੈ, ਹਟ ਗਿਆ ਕਿ ਨਹੀਂ?
ਮੈਨੂੰ ਤਾਂ ਕੋਈ ਅਰਮਾਨ ਨਹੀਂ ਆਇਆ, ਵੇਖ ਮੈਂ ਦੁਖੀ ਜਾਂਦਾ
देखो अभी तो मालिश किया है,
ਤਾਂ ਫਿਰ ਕਿਉਂ?
ਮਾਲਸ਼ ਕਰੀ ਤੇ ਜਾਂਦੀ, ਹੋਰ ਕੀ।
10 मिनट कम से कम।
ਚੱਲ 10 ਮਿੰਟ ਬੈਠੇ ਰਹਿਣਗੇ, ਕੋਈ ਨਹੀਂ ਫਿਰ।
ਨਹੀਂ, ਮਾਲਸ਼ ਦਾ ਕਰੀ ਜਾਂਦੀ।
ये देखो सर में ऐसे लगाना, हाँ देखो ऐसा, ये ऐसा करके, ये ऐसा, नहीं नहीं अभी आंख मत मीचो, थोड़ा लड़ेगा माता ये, हाँ थोड़ा चुभेगा, हाँ ऐसा।
ਇਹ ਲੂਣ ਕਿਉਂ ਪਾਈ ਜਾਂਦੇ? ਨਹੀਂ, ਉਹ ਕੀ ਹੈਗਾ? ਲੂਣ ਹੈਗਾ, ਵਿੱਚ ਕੀ ਪਾਈ ਜਾਂਦੇ ਹੈਗੇ ਤੁਸੀਂ?
ਕਿਤਨਾ ਟਾਈਮ ਲੱਗੇਗਾ?
2 मिनट अभी,
ਨਹੀਂ, ਉਹ ਕੀ ਹੈਗਾ ਜਿਹੜਾ ਉਹ ਡੱਬੀ ਦੇ ਵਿੱਚ ਪਿਆ ਸੀ?
ओ 10 मिनट, 10 मिनट।
ਹੈਂ?
ਤੁਰਿਆ ਨਹੀਂ ਜਾਂਦਾ।
ਆ 10 ਮਿੰਟ ਤੇ ਹੱਸਦਾ।
ਹਾਂ ਹਾਂ, ਬੜੀ ਦਵਾਈ ਦੇਣੀ ਆ ਬੜੀ, ਇੰਨੀ ਇੰਨੀਆਂ ਤਾਂ ਝੋਲੇ 'ਚ ਗੋਲੀਆਂ ਪਾ ਰੱਖੀਆਂ।
हाँ पाई है, पाई है।
ਨਾਂਦੇੜ ਦੇ ਬਾਹਰ-ਬਾਹਰ ਗੁਰਦੁਆਰਾ ਮਾਲ ਟੇਕੜੀ, ਪਾਤਸ਼ਾਹੀ ਦਸਵੀਂ ਤੇ ਪਾਤਸ਼ਾਹੀ ਪਹਿਲੀ ਦੋਨਾਂ ਦੀ ਚਰਨ ਛੋਹ ਪ੍ਰਾਪਤ ਹੈ। ਉਹੀ ਮਾਲ ਟੇਕੜੀ ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ Sikh ਫੌਜਾਂ ਨੂੰ, Sikh ਸੰਗਤਾਂ ਨੂੰ ਜਿਹੜਾ ਹੈਗਾ ਖਜ਼ਾਨੇ ਵਰਤਾਏ ਸੀਗੇ। ਤੇ ਇੱਧਰ ਆਪਾਂ ਜਾ ਰਹੇ ਹਾਂ ਲੱਕੜ ਸ਼ਾਹ ਫਕੀਰ ਦੀ ਮਜ਼ਾਰ ਤੇ। ਉਹੀ ਲੱਕੜ ਸ਼ਾਹ ਫਕੀਰ ਜਿਹਦੇ ਨਾਲ ਮਹਾਰਾਜ ਪਹਿਲੇ ਪਾਤਸ਼ਾਹ ਨੇ ਆ ਕੇ ਗੋਸ਼ਟ ਕੀਤੀ ਸੀ ਭਾਈ, ਜਦੋਂ ਮਹਾਰਾਜ ਸੰਗਲਾਦੀਪ ਜਾ ਰਹੇ ਸੀ। ਇਹ ਹੈ ਜੀ ਦਰਗਾਹ ਬਾਬਾ ਲੱਕੜ ਸ਼ਾਹ ਜੀ ਦੀ। ਹਾਂ, ਬੱਲੇ ਬੱਲੇ, ਹੁਸੈਨ ਲੱਕੜ ਸ਼ਾਹ ਬਾਬਾ। ਮੁਰਾਦਾਂ ਪੂਰੀਆਂ ਕਰਨ ਵਾਸਤੇ ਲੋਕਾਂ ਨੇ ਤਾਲੇ ਬੰਨ੍ਹ ਛੱਡੇ ਆ, ਖੰਭਣੀਆਂ ਬੰਨ੍ਹ ਛੱਡੀਆਂ ਤੇ ਨੰਬਰ ਪਲੇਟਾਂ ਵੀ ਛੱਡ ਚੁੱਕੀਆਂ। CH03 ਵਾਲਾ ਛੱਡ ਗਿਆ ਬਾਈ ਕੋਈ ਨਾ। ਇੱਧਰ ਸਿਹਰੇ, ਚੂੜੀਆਂ। ਕੱਲ੍ਹ ਤੇ ਪਰਸੋਂ ਜਿਹੜੇ ਭਾਰੀ ਮੀਂਹ ਦੇ ਵਿੱਚ ਗੋਦਾਵਰੀ ਚੜ੍ਹੀ ਹੋਈ ਸੀ, ਅੱਜ ਉਹ ਗੋਦਾਵਰੀ ਉਤਰ ਗਈ ਹੈ। ਇਹ ਉੱਪਰਲੀਆਂ 6 ਪੌੜੀਆਂ ਤੱਕ ਚੜ੍ਹੀ ਹੋਈ ਸੀ, ਇੰਨਾ ਪਾਣੀ ਸੀਗਾ, ਤੇ ਜਿਹੜਾ ਕਿ ਅੱਜ ਥੱਲੇ ਜਾ ਚੁੱਕਿਆ। ਹੁਣ ਗੋਦਾਵਰੀ ਦਾ ਵਹਾਅ ਜਿਹੜਾ ਉਹ ਘਟ ਗਿਆ, ਮਤਲਬ ਪਾਣੀ ਬਹੁਤ ਘਟ ਗਿਆ ਤੇ ਸੰਧਿਆ ਦਾ ਸੂਰਜ ਆ ਜਿਹੜਾ ਉਹ ਅਸਤ ਹੋ ਰਿਹਾ। ਬਹੁਤ ਦਿਲਕਸ਼ ਨਜ਼ਾਰਾ ਪੇਸ਼ ਕਰਦਾ, ਕਿਆ ਬਾਤ ਹੈ ਯਾਰ। ਸੂਰਜ, ਖਿੱਤੀਆਂ ਸਰਕਣ ਲੱਗ ਗਈਆਂ। ਹਰਮਨ ਇੱਕ ਥਾਂ ਤੇ ਲਿਖਦੇ ਆ, ਜਿਸ ਵੇਲੇ ਖਿੱਤੀਆਂ ਸਰਕਦੀਆਂ ਤੇਰਾ ਧਰੀਏ ਧਿਆਨ ਰੋਜ਼ ਸੱਜਣ, ਅਸ਼ ਹੁਨਰ ਦਾ ਲਾਚੜ ਦਾ ਬ ਅਲਮੋਂ ਬਰਗਿਸਤਾਨ ਸੱਜਣ, ਜਿਸ ਵੇਲੇ ਖਿੱਤੀਆਂ ਸਰਕਦੀਆਂ ਤੇਰਾ ਧਰੀਏ ਰੋਜ਼ ਧਿਆਨ ਸੱਜਣ। ਸੋ ਧਿਆਨ ਧਰਨ ਲੱਗੇ ਆ ਭਾਈ ਮਹਾਰਾਜ ਦਾ, ਰਹਿਰਾਸ ਦਾ ਵੇਲਾ ਹੋ ਗਿਆ, ਸੋ ਬੈਠਣ ਲੱਗੇ ਆ। ਗੁਰਦੁਆਰਾ ਨਗੀਨਾ ਘਾਟ। ਅੱਜ ਬਹੁਤ ਮਤਲਬ ਮਿਹਰ ਹੋਈ ਹੈ ਤੁਹਾਡੇ ਤੇ।
ਲਾਲ ਅੱਖਰ ਤੁਹਾਡੇ ਵੀ ਲੱਗਣੇ ਚਾਹੀਦੇ ਸਾਈਡ ਤੇ।
ਦੁੱਧ ਮਤਲਬ ਥੋੜਾ ਮੁਝੇ ਬਹੁਤ ਹੈ।
ਪੱਤੀ ਬਾਬਾ।
ਖੜ ਜਾ, ਬਣਦਾ ਜਾਂਦੇ ਪਹਿਲਾਂ ਹੀ ਬੱਤੀ ਭਾਲਦਾ ਕਿ ਯਾਰ ਮੈਂ ਦੁੱਧ ਹੋਰ ਦੇ ਮੈਂ ਬਹੁਤ ਆਨਾ ਕਿ ਕਿੰਨਾ ਪਾਣੀ ਪਾ ਕੇ ਲਿਆਂਗਾ ਮੈਂ ਦੱਸਦਾ।
ਲੈ ਲਓ, ਚੱਕੋ ਫੜੋ,
2 ਕੱਪ ਸਹੀ, 2 ਕੱਪ ਪਾ ਕੇ ਲਿਆਂਗਾ।
ਆ ਲਓ,
ਹੋਰ ਪਾਵਾਂਗੇ?
ਪਾ ਲਓ ਫਿਰ।
ਫਿਰ ਆਖੂਗਾ ਬਾਹਲਾ ਹੋ ਜੂਗਾ।
ਬਹੁਤ ਮਤਲਬ ਬਹੁਤ ਗਾੜਾ ਯਾਰ,
ਫਿਰ ਰਹਿਣ ਦਿਓ,
ਬਾਹਲਾ ਲਵਾ ਲਾਂਗੇ ਆਪਾਂ।
ਠੀਕ ਲੱਗਦਾ। ਹਾਂ,
ਦੇਖ ਲਓ ਜੇ ਕੱਢਣਾ ਤਾਂ ਹੋਰ ਥੋੜਾ ਕਰ ਲੈਣਾ ਮੈਂ ਸਾਰਾ। ਕਰਨਾ ਕਿ
अरे नहीं बाबा, नहीं, ठीक है।
ਕਰਨਾ ਕਿ
ਕਾਹਦਾ ਹੋਰ ਪਾਉਂਦਾ? ਦੇਖ ਲਓ ਤੁਸੀਂ ਬਾਜੀ, ਤੁਹਾਨੂੰ ਦੇਖੋ ਕਿਵੇਂ ਲੱਗਦਾ।
ਤੂੰ ਦੇਖ,
ਤੂੰ ਮੈਨੂੰ ਕੀ ਪਤਾ ਲੱਗਦਾ ਬਣਾਈ ਤੁਸੀਂ ਇਹਨੇ ਪਤਲਾ ਕਿਵੇਂ ਆ?
ਸੁੱਕਾ ਦੁੱਧ ਤਾਂ ਪਤਾ ਨਹੀਂ ਹੁੰਦਾ।
ਬਸ ਠੀਕ ਆ ਫਿਰ, ਰੰਗ ਹੀ ਕਰਨਾ ਹੁੰਦਾ ਤਾਂ।
ਇਹਦੇ 'ਚ ਪਾ ਦੇ ਪੂਰਾ, ਚੱਲਿਆ ਪਾ ਲਾ।
ਲੈ ਯਾਰ, ਆਹ ਲੈ ਯਾਰ
ਆਹੋ,
ਬਾਬਾ ਯਾਰ, ਤੂੰ ਵੀ ਨਾ
इसमें अरे मीठा कहाँ है बाबा?
ਬਦਲ ਗਿਆ। ਇਹਦੇ ਚ ਹੀ ਆ ਖੰਡ।
ਮਿੱਠਾ ਯਾਰ ਆਪ ਪਾ ਲਓ ਮੁੜ ਕੇ ਫਿਰ ਮੈਨੂੰ ਗਾਣਾ ਦੇਣਾ ਮਿੱਠਾ ਵੱਧ ਪਾ ਮਿੱਠਾ ਵੱਧ।
नहीं नहीं यार, ਤਿੰਨ ਜਾਣੇ।
ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਕਮਰੇ 'ਚ ਬੈਠੇ ਆ ਤੇ ਸ਼ਾਮ ਨੂੰ ਹੁਣ ਨਿਕਲਾਂਗੇ 5 ਵਜੇ ਤੇ ਗੱਲਾਂ ਬਾਤਾਂ ਕਰੀ ਜਾਂਦੇ ਆ। ਬਾਬਾ ਜੀ ਵਾਰਤਾ ਸੁਣਾ ਰਹੇ ਇੱਕ, ਹੱਸਦੇ ਆ ਬਾਬਾ ਜੀ।
ਬਾਹਰ ਤਾਂ ਨਹੀਂ ਹੈਗੀ ਭਰਾਵਾ ਇਹ ਊਂ ਗੱਲ ਹੈਗੀ ਇੱਕ।
ਗੱਲ। ਹਾਂਜੀ।
ਅਸੀਂ ਨਾ ਭਰਾਵਾ ਕਾਲਜ ਪੜ੍ਹਿਆ ਕਰਕੇ ਚੰਡੀਗੜ੍ਹ ਚੰਦੌਰੀ ਚ, ਤੇ ਸਾਡੇ ਨਾਲ ਇੱਕ ਪਟਿਆਲੇ ਤੋਂ ਮੁੰਡਾ ਹੁੰਦਾ ਸੀਗਾ, ਤੇ ਉਹਨੂੰ ਵੀ ਅਸੀਂ ਕਿਹਾ ਕਰਕੇ ਵੀ ਉੱਥੇ 12 ਤਰੀਕ ਤੇ ਨਾ ਯਾਰ ਵੀ ਬਾਹਲੀ ਘੈਂਟ ਸ਼ਰਧਾਈ ਬਣਾਉਂਦੇ ਹੈਗੇ, ਤੂੰ ਲੈ ਕੇ ਆਇਆ ਕਰ ਸਾਡੇ ਵਾਸਤੇ, ਕਹਿੰਦਾ ਲੈ ਕੇ ਆਇਆ।
ਹਾਂ। ਹੂੰ ਹੂੰ ਠੀਕ ਹੈ।
ਤੇ ਉਹ ਭਾਈ ਵਿਚਾਰਾ ਕਹਿੰਦਾ ਕਿ ਮੈਂ ਲਿਆਉਂਗਾ ਕਦੇ ਐਤਵਾਰ ਨੂੰ ਲਿਆਉਂਗਾ, ਸੋਮਵਾਰ ਲਿਆਉਂਗਾ। ਤੇ ਇੱਕ ਦਿਨ ਉਹ ਲਿਆਇਆ ਤੇ ਅਸੀਂ ਭਰਾ ਬੈਠੇ ਉੱਥੇ ਤੇ ਪੈਪਸੀ ਬੋਤਲ ਹੀ ਭਰ ਲਿਆ ਸੀ ਸਾਰਿਆਂ ਨੇ, ਗਲਾਸ ਗਲਾਸ ਪੀ ਲਈ। ਤੇ ਚਲੋ ਸੀ ਉਹ ਠੰਡਿਆਈ ਆ ਨਾ, ਉਹ 'ਚ ਸੁੱਕਣਾ ਦਾ ਤਾਂ ਹੈ ਨਹੀਂ ਸੀਗਾ।
ਅੱਛਾ,
ਤੇ ਇਹ ਪੀਤੀ, ਉਹ ਕੁਛ ਹੀ ਨਹੀਂ ਕਰਿਆ ਉਹਨੇ, ਵੀ ਝੇਡਾ ਕਰੀ ਗਿਆ ਬਸ, ਉਹ ਕੀ ਲਿਆਇਆ ਤੂੰ ਆਏਂ ਜੇ ਦੋ ਦਿਨ ਜਿਵੇਂ ਕਰਦੇ ਨੇ ਆਪਾਂ ਕਾਲਜਾਂ ਦੇ। ਤੇ ਅਸੀਂ ਭਰਾਵਾ ਨਾ ਦੂਜੇ ਕਿ ਤੀਜੇ ਦਿਨ ਨੂੰ ਕਿਹਾ ਵੀ ਲੈ ਕੇ ਆਈ। ਸ਼ੁੱਕਰਵਾਰ ਨੂੰ ਉਹ ਜਾਂਦਾ ਹੁੰਦਾ ਸੀ ਘਰੇ, ਮੰਨ ਲਾ ਸ਼ਨੀਵਾਰ ਦੀ ਛੁੱਟੀ ਆ, ਸੋਮਵਾਰ ਨੂੰ ਅਸੀਂ ਵੀ ਲੈ ਕੇ ਆਏ।
ਠੀਕ ਹੈ।
ਜਦੋਂ ਅਸੀਂ ਸੋਮਵਾਰ ਨੂੰ ਗਏ, ਉਹ ਆਉਂਦਾ ਸੀ ਰਾਹ 'ਚ, ਸਾਡੀ ਨਾ ਬੱਸ 'ਚ ਤੇ ਗੇਟ ਤੇ ਮੁੰਡਿਆਂ ਨਾਲ ਲੜਾਈ ਹੋ ਗਈ।
ਹਾਂ, ਤੁਹਾਡੀ।
ਹਾਂ, ਅਸੀਂ ਲੜਾਈ ਹੋ ਗਈ ਭਰਾ, ਅਸੀਂ ਕਿਹਾ ਵੀ ਟਾਈਮ ਬੰਨ ਲਿਆ। ਉਹ ਕਹਿੰਦੇ ਵੀ ਮੈਂ ਉੱਥੇ ਆਪਣੇ ਸੁਹਾਣੇ ਕੋਲੇ ਪਿੰਡ ਸੀਗਾ ਛੋਟਾ, ਉੱਥੇ ਗ੍ਰਿਡ ਜਿਹਾ ਸੀ, ਮੇਰੇ ਨਾਲ ਹੀ ਆ ਪਿੰਡ ਦਾ ਕੀ ਸੀਗਾ, ਉੱਥੇ ਆ ਜਾਓ ਕਹਿੰਦੇ, ਉੱਥੇ ਖਾਲੀ ਥਾਂ ਹੁੰਦਾ ਸੀ, ਉੱਥੇ ਲੜਾਂਗੇ ਕਹਿੰਦੇ।
ਹੂੰ
ਚਲੋ ਬਈ, ਤੇ ਉੱਧਰੋਂ ਤਾਂ ਸਾਡਾ ਵੀ ਮੋਟਰਸਾਈਕਲ ਚੜ੍ਹਦਾ ਹੁੰਦਾ, ਉੱਧਰੋਂ ਉਹਦਾ ਉਤਰਨ ਹੋ ਗਿਆ ਬੱਸ ਤੋਂ। ਉਹਨੇ ਉਹਨਾਂ ਹੱਥ ਦੇ ਲਿਆ, ਕਹਿੰਦਾ ਖੜ੍ਹ ਜਾਓ ਮੈਂ ਸਮਾਨ ਲੈ ਕੇ ਆਇਆ। ਅਸੀਂ ਭਰਾਵਾ ਗਲਾਸ ਗਲਾਸ ਉਹਦਾ ਪੀ ਲਿਆ, ਉਹ ਸੀ ਤੇਜ਼ ਵਾਲਾ ਭਾਈ।
ਹੂੰ
ਤੇ ਮੈਂ ਜਿਹੜੇ ਮੋਟਰਸਾਈਕਲ ਚੜ੍ਹਦਾ ਸੀ ਉਹ ਤਾਂ ਟੱਪ ਗਿਆ, ਮੈਂ ਕਾਰ 'ਚ ਬਹਿ ਗਿਆ, ਇੱਕ ਨਾਲ ਮਿੱਤਰ ਸੀ, ਜਿੰਨ ਕਾਰ ਹੁੰਦੀ ਉਹਦੀ।
ਹੂੰ ਉਹ ਸੁਖ ਨਿਧਾਨ ਦਾ ਲਿਆ ਮਤਲਬ ਪੈਰਾ ਨਿਰੇ ਲਿਆ ਪੈਰਾ,
ਹਾਂ, ਉਹ ਬਸ ਨੇੜੇ ਹੀ ਲਿਆ ਆ, ਮਤਲਬ ਪਹਿਰਾ ਕਰਿਆ ਤਕੜਾ ਭਾਈ। ਤੇ ਅਸੀਂ ਪੀ ਕੇ, ਹਾਂ, ਤੇ ਭਾਈ ਅਸੀਂ ਪੂਰੇ ਗੈਂਗਸਟਰ ਸੀਗੇ ਉਦੋਂ ਤੇ, ਨਿੱਕੇ ਨਿੱਕੇ ਜਿਹੇ, ਤੇ ਭਰਾਵਾ ਚੜ੍ਹ ਕੇ ਪੀ ਕੇ ਗਲਾਸੀ ਗਲਾਸੀ ਭਰਾਵਾ ਉੱਥੇ ਜਾ ਵੜੇ ਅਸੀਂ।
ਵਿੱਚੋਂ ਹੀ ਡਰ ਗਿਆ ਉਹ। ਹੂੰ
ਉੱਥੇ ਸਾਰਿਆਂ ਨੂੰ ਪਹਿਲਾਂ ਮੈਂ ਕਾਰ ਦੇ ਸੀ, ਅਸੀਂ ਪਹਿਲਾਂ ਵਗ ਗਏ, ਅਸੀਂ ਜਾ ਵੜੇ ਵੀ ਚਲੋ ਪਹਿਲਾਂ ਨੰਬਰਿੰਗ ਹੁੰਦੀ ਗਾਲਾਂ ਗੂਲਾਂ ਵਾਲਾ ਸੀ, ਜੋ ਚੱਲੀ ਜਾਂਦਾ ਚੱਲੀ ਜਾਂਦਾ ਸੀ ਭਰਾਵਾ, ਉੱਧਰੋਂ ਗਾਲ ਉੱਧਰੋਂ ਗਾਲ ਨਾ ਗਾਲੋ ਗਾਲੀ ਹੋਈ, ਥੱਪੜੋ ਥੱਪੜੇ ਕੰਮ ਪਹੁੰਚੇ ਨੇ। ਇਹਨਾਂ ਨੂੰ ਕਿਸੇ ਨੇ ਉੱਥੇ ਰਿਪੋਰਟ ਕਰਤੇ, ਪੁਲਿਸ ਆ ਗਈ ਭਰਾ, ਪੀਸੀਆਰ।
ਹੂੰ
ਪੀਸੀਆਰ ਆ ਗਈ ਭਰਾ, ਉਦੋਂ ਅਸੀਂ ਭੱਜ ਲਏ ਸਾਰੇ ਉੱਥੋਂ।
ਤੇ ਮੈਂ ਭੱਜੀ ਦੀ ਕਾਰ 'ਚ ਚੜਿਆ ਬਸ, ਮੈਂ ਉਹਨੇ ਕਾਰ ਮੋੜ ਲਈ ਇੱਕਦਮ, ਬਹਿ ਜਾ ਬਹਿ ਜਾ ਬਹਿ ਜਾ ਬਠਿੰਡੇ ਵਾਲੇ ਨੂੰ ਬਹਿ ਗਿਆ ਭਰਾ, ਚੱਲ ਪਏ ਉੱਥੋਂ ਅਸੀਂ ਆ ਕੇ ਭਰਾਵਾ। ਤੇ ਮੈਂ ਜਦੋਂ ਪੀਤਾ ਤੇ ਮੈਨੂੰ ਤਾਂ ਚੜ ਗਿਆ ਉਹ, ਤੇ ਮੇਰੇ ਦਿਮਾਗ 'ਚ ਯਾਰ ਨਾ ਐਂ ਹੋ ਗਿਆ ਵੀ ਪੁਲਿਸ ਮਗਰ ਆ ਗਈ।
ਹੂੰ।
ਅਸੀਂ ਉੱਥੋਂ ਭਰਾ ਕਾਰ ਲਈ, ਕਾਲਜ ਜਾ ਕੇ, ਕਾਲਜ ਕੰਟੀਨ ਬਹਿ ਗਏ ਜਾ ਕੇ।
ਅੱਛਾ।
ਕੰਟੀਨ 'ਚ ਤੈਨੂੰ ਪਤਾ ਮੜੀਰ ਦਾ ਹੀ ਕੰਮ ਦਾ, ਇੱਕ ਪਾਸੇ ਕੁਰਸੀ ਲੱਗੀ ਹੁੰਦੀ ਬਹੁਤ ਸਾਰੇ ਇਕੱਠੇ ਉੱਥੇ ਬੈਠੇ, ਕੁਰਸੀਆਂ ਤੇ ਬੈਠੇ ਭਰਾ ਬੈਠੇ, ਸਾਰੀ ਕੰਟੀਨ 'ਚ ਸ਼ਾਂਤੀ ਭਰਾ, ਸਾਰੇ ਕੋਈ ਸਮੋਸੇ ਖਾਈ ਜਾਂਦਾ, ਕੋਈ ਕੁਛ ਕਰੀ ਜਾਂਦਾ।
ਹੂੰ।
ਤੇ ਮੇਰੇ ਭਰਾ ਦਿਲ 'ਚ ਨਾ ਇੱਥੇ ਗੋਲਾ ਬਣਿਆ ਪਿਆ ਜੀ ਪੁਲਿਸ ਕਾਲਜ 'ਚ ਵੜ ਗਈ।
ਵੀ ਪੁਲਿਸ
ਮੈਂ ਦੋ ਤਿੰਨ ਵਾਰੀ ਨਾਲੇ ਨੂੰ ਕਿਹਾ, ਮੈਂ ਕਿਹਾ ਪੁਲਿਸ ਆ ਗਈ ਓਏ। ਉਹ ਕਹਿੰਦਾ ਬਾਬੇ ਕੁਛ ਨਹੀਂ ਆਇਆ, ਚੁੱਪ ਕਰਕੇ ਬਹਿ ਜਾ, ਕਹਿੰਦਾ ਟੈਨਸ਼ਨ ਨਾ ਲੈ। ਮੈਂ ਭਰਾ ਫੇਰ ਮੇਰੇ ਇੱਥੇ ਗੋਲਾ ਬਣਿਆ ਵੀ ਮੈਂ ਭਰਾ ਚੀਕ ਮਾਰੀ ਬੈਠਾ, ਮੈਂ ਕਿਹਾ ਪੁਲਿਸ ਆ ਗਈ ਓਏ।
ਆ ਗਈ।
ਜਿੰਨੀਆਂ ਭਰਾ ਕੰਟੀਨ 'ਚ ਜਿੰਨੇ ਚ ਮੁੰਡੇ ਸਾਰੇ ਉੱਡਲੇ ਭਰਾ ਬਾਹਰ ਨੂੰ, ਕੁਰਸੀਆਂ ਖਿੰਡ ਗਈਆਂ ਮਿੰਚੀ ਪਈ, ਅੱਧ ਵਜੇ ਸਾਡੇ ਨੂੰ ਭੱਜ ਗਏ, ਮੈਂ ਵੀ ਨਾਲ ਹੀ ਚੱਲ ਪਿਆ।
ਉੱਡ ਲੈ।
ਮੈਂ ਕਿਹਾ ਚਲੋ ਭਰਾ, ਬੜਾ ਵੱਡਾ ਕਾਲਜ ਆ ਤੰਗੌਰੀ ਕਾਲਜ, ਹੁਣ ਵੀ ਬੜਾ ਵੱਡਾ ਬਾਉਂਡਰੀ ਭਰਾ, ਜਿਉਂ ਲੱਗਾ ਉਹਦੀ ਬਾਉਂਡਰੀ ਤੇ ਲੈ ਗਿਆ ਸਾਰਿਆਂ ਨੂੰ।
ਆ ਗਈ।
ਤਿੰਨ ਚਾਰ ਜਣੇ ਸੀ ਭਰਾ, ਤੁਰੇ ਫਿਰ ਗਿਆ ਗੇੜੇ ਦਿੰਦੇ ਕਿਸੇ ਉਹ ਕਹਿੰਦਾ ਬਹਿ ਜਾ, ਮੈਂ ਕਿਹਾ ਨਾ ਭਰਾ ਪੁਲਿਸ ਆ ਮਗਰ। ਮੈਂ ਕਿਹਾ ਤੈਨੂੰ ਚੜਾ ਦਿਮਾਗ ਤੈਨੂੰ ਬਾਈ।
ਅੱਛਾ,
ਮੈਂ ਕਿਹਾ ਫਿਰ ਭੁੱਖ ਲੱਗੀ ਕੋਈ ਖਾਣ ਨੂੰ ਲਿਆ ਦੇ, ਜਾਣਾ ਮੋੜ ਹੋਰੀ ਬਣੇ ਫਿਰ ਟਾਹਲੀ ਥੱਲੇ ਬੈਠਾਂਗੇ ਕਿ ਉੱਥੇ ਬੈਠੇ ਉੱਥੇ ਲਿਆ ਦੇ ਕੋਈ ਖਾਣ ਨੂੰ।
ਵੀ ਪੁਲਿਸ ਮਗਰ ਹੈ।
ਸੈਂਡਵਿਚ ਲਿਆਇਆ ਭਰਾ ਉਹ, ਨਾਲ ਕੋਈ ਪਾਣੀ ਪੂਣੀ ਲਿਆਇਆ ਨਾ, ਤੇ ਭੁੱਖ ਲੱਗੀ ਬਾਹਲੀ, ਮੈਂ ਤਾਂ ਭਰਾ ਅੱਧੇ ਦਿਨ ਦੀ ਵੱਡੀ ਇਕੱਠੀ ਅੱਧੇ ਦੇ ਸੈਂਡਵਿਚ ਐਂ ਕਰ ਕੱਪ ਦੇ ਕੇ
ਕਾਹਦੇ ਤੇ?
ਸੈਂਡ।
ਇਹ ਸੈਂਡਵਿਚ ਲਿਆਂਦਾ ਜੀ।
ਭਰਾ ਮੂੰਹ 'ਚ ਹੀ ਫੁੱਲ ਗਿਆ, ਬੌਲ ਜੀ ਬਣ ਗਈ, ਉਹ ਗਾਂ ਹੋਵੇ ਨਾ ਭਰਾ ਹੋਵੇ ਭਰਾਵਾ, ਕਹੋ ਬਾਥਰੂਮ ਲਾ ਰੱਖੀ ਸੀਗੀ ਸੁੱਕੇ ਨੇ ਭਰਾਵਾ, ਮੈਂ ਕਿਹਾ ਮੂੰਹ ਚੋਂ ਤਾਂ ਕਢ ਪਾਣੀ ਲਿਆਉਂਦਾ ਜੇਕਰ ਨਾ ਹੋ ਗਿਆ ਬੋਲਡਰ ਨਹੀਂ ਚੱਲਣੀ।
ਸੁੱਕ ਗਿਆ ਅੰਦਰੋਂ।
ਉਹ ਕਹਿੰਦਾ ਉਹ ਭੁੱਲ ਗਿਆ ਯਾਰ। ਮੈਂ ਭਰਾ ਮੂੰਹ ਚ ਪਾ ਕੇ ਉਂਗਲ ਚ ਕੱਢਾ ਮਾਰ ਗੋਲਾ ਜਾਂ ਮਸਾ ਉਹ ਪਾਣੀ ਮੰਗਾਇਆ ਵੀ। ਤਾਂ ਮੈਂ ਸ਼ੁੱਕਰਵਾਰ ਨੂੰ ਮੈਂ ਚੜ੍ਹਦਾ ਹੁੰਦਾ ਸੀਗਾ ਦੁਪਹਿਰੇ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਨੂੰ ਤੜਕੇ ਮੈਂ ਮੰਨ ਕੇ ਚੱਲ ਵੀ ਵਾਪਸ ਵੀ ਸਕੂਲ ਕਾਲਜ ਟਾਈਮ ਨੂੰ ਆ ਜਾਂਦਾ ਚੜ੍ਹ ਕੇ, ਸਿੱਧੇ ਬੱਸ ਚੜ੍ਹ ਕੇ 5 ਵਾਲੀ ਤੇ 9-10 ਵਜੇ ਨੂੰ 11 ਵਜੇ ਨੂੰ ਇੱਥੇ ਆ ਜਾਂਦਾ ਕਾਲਜ ਨੂੰ।
ਅੱਛਾ।
ਜਿਉਂ ਮੈਂ ਸ਼ੁੱਕਰਵਾਰ ਦਾ ਸੁੱਤਾ ਜਾ ਕੇ ਤੇ ਸੋਮਵਾਰ ਨੂੰ ਤੜਕੇ ਉਠਾਇਆ ਉਹਨਾਂ ਨੇ, ਘਰਦਿਆਂ ਨੇ ਵੀ ਉੱਠ ਖੜ ਪਾਈ, ਹੁਣ ਲਿਆ ਰੋਟੀ ਲਿਆ ਦਿਆ ਕਰੇ, ਮੈਂ ਖਾ ਲਿਆ ਕਰਾਂ, ਫੇਰ ਪੈ ਜਾ ਕਰਾਂ। ਉਹਨੂੰ ਪੁੱਛਿਆ ਕਰਨ ਮੈਂ ਕਿਸੇ ਘਰ ਸੀ, ਉਹਨੂੰ ਪੁੱਛਿਆ ਕਰਨ ਵੀ ਇਹਨੂੰ ਕੀ ਹੋ ਗਿਆ ਕਿ ਥੱਕਿਆ ਵਾਲਾ ਪਿਆ ਹੈਗਾ, ਦੋ ਤਿੰਨ ਗੇਮ ਲਈ ਗਏ।
ਹਾਂ।
ਸੋ ਇਹ ਹੋਈ ਪਈ ਹੈ।
ਪਹਿਲੀ ਮੇਰਾ ਪਹਿਲਾ ਚਾਂਸ ਸੀਗਾ, ਮੈਂ ਯਾਰ ਬਹੁਤ ਭੈੜਾ ਕੰਮ
ਸੈਂਡਵਿਚ ਵਾਲਾ ਬੜਾ ਭੈੜਾ ਕੰਮ, ਗੋਲਾ ਬਣ ਜਾਂਦਾ ਅੰਦਰ, ਥੁੱਕ ਹੁੰਦਾ ਨਹੀਂਗਾ।
ਬਣਾ ਤੇ ਕੱਪ ਜਿਹਾ ਪੀ ਕੇ।